ਸੱਤ ਪੋਹ ਦਾ ਤੜਕਾ ਹੋ ਗਿਆ, ਸਤਿਗੁਰ ਜੀ ਫਰਮਾਉਂਦੇ ਨੇ, ਨਿਤਨੇਮ ਕਰੋ ਗੁਰ ਸਿੱਖੋ, ਦੁੱਖ ਸੁੱਖ ਤਾਂ ਨਿਤ ਆਉਂਦੇ ਨੇ, ਨਿਤਨੇਮ ਕਰੋ ਗੁਰ ਸਿੱਖੋ।
ਓ ਜੀਵਨ ਸਿੰਘ ਅਜੀਤ ਸਿੰਘ ਨੇ ਦਿੱਤੀਆਂ ਬੰਨ ਕਤਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ ਸਿੰਘ ਵਾਉਂਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਓ ਸੱਤ ਪੋਹ ਦਾ ਤੜਕਾ ਹੋ ਗਿਆ, ਸਤਿਗੁਰ ਜੀ ਫਰਮਾਉਂਦੇ ਨੇ, ਨਿਤਨੇਮ ਕਰੋ ਗੁਰ ਸਿੱਖੋ, ਦੁੱਖ ਸੁੱਖ ਤਾਂ ਨਿਤ ਆਉਂਦੇ ਨੇ, ਨਿਤਨੇਮ ਕਰੋ ਗੁਰ ਸਿੱਖੋ।
ਹੋ ਜੀਵਨ ਸਿੰਘ ਅਜੀਤ ਸਿੰਘ ਨੇ ਦਿੱਤੀਆਂ ਬੰਨ ਕਤਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ ਸਿੰਘ ਵਾਉਂਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਓ ਦੁੱਖ ਦਾਰੂ ਸੁਖ ਰੋਗ ਪਿਆ ਏ, ਪੰਕਤੀਆਂ ਸਤਿਗੁਰ ਪੜ੍ਹਦੇ ਨੇ, ਉਹਦੇ ਬਚਿੱਤਰ ਸਿੰਘ ਸੂਰਮੇ ਜਾ ਵੈਰੀ ਤੇ ਵਰਦੇ ਨੇ, ਉਹਦੇ ਬਚਿੱਤਰ ਸਿੰਘ ਸੂਰਮੇ।
ਕੁੱਟ ਕੁੱਟ ਕੇ ਸਿਰ ਖੱਖੜੀਆਂ ਕੀਤੇ ਭਾਂਡੇ ਜੋ ਠਠਿਆਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ ਸਿੰਘ ਵਾਉਂਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਓ ਪਿਆ ਅਜੀਤ ਸਿੰਘ ਨੂੰ ਘੇਰਾ ਜੀਵਨ ਸਿੰਘ ਨੇ ਤੱਕ ਲਿਆ, ਵੱਧਦਾ ਦੁਸ਼ਮਣ ਜੀਵਨ ਸਿੰਘ ਨੇ ਅੱਗੇ ਹੋ ਕੇ ਡੱਕ ਲਿਆ, ਵੱਧਦਾ ਦੁਸ਼ਮਣ ਭਾਈ ਜੈਤੇ।
ਹੋ ਜਾਂਦੇ ਘੇਰ ਕੇ ਮਾਰੇ ਵੱਡਿਆਂ ਸ਼ਾਇਰ ਸਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ ਸਿੰਘ ਵਾਉਂਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਦੌੜੇ ਇੱਕ ਪਾਸੇ ਅਲੀ ਦੇ ਨਾਰੇ, ਇੱਕ ਪਾਸੇ ਅਲੀ ਦੇ ਨਾਰੇ, ਦੂਜੀ ਤਰਫ ਜੈਕਾਰੇ ਨੇ, ਤੌਬਾ ਤੌਬਾ ਕਰਨ ਕਈ ਮੋਮਨ, ਇਧਰ ਸ਼ਬਦ ਹਜ਼ਾਰੇ ਨੇ, ਤੌਬਾ ਤੌਬਾ ਕਰਨ ਕਈ ਮੁੱਲੇ।
ਹੋ ਲੱਖਾਂ ਦੀ ਤਾਦਾਦ ਚ ਆਏ, ਮਾਰੇ ਗਏ ਹਜ਼ਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ, ਸਿੰਘ ਵਾਹੁੰਦੇ ਤਲਵਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ।
ਓ ਸੱਜੇ ਪਾਸਿਓਂ ਉਹਦੇ ਸਿੰਘ ਨੇ ਦੁਸ਼ਮਣ ਦਾ ਮੂੰਹ ਮੋੜਿਆ ਸੀ, ਖੱਬਿਓਂ ਵੀਰ ਬਚਿੱਤਰ ਸਿੰਘ ਨੇ ਮਾਣ ਵੈਰੀ ਦਾ ਤੋੜਿਆ ਸੀ, ਖੱਬਿਓਂ ਵੀਰ ਬਚਿੱਤਰ ਸਿੰਘ ਨੇ।
ਹੋ ਲੱਖਾਂ ਦੀ ਤਾਦਾਦ ਚ ਆਏ, ਮਾਰੇ ਗਏ ਹਜ਼ਾਰਾਂ ਨੇ।
ਮੂਰੇ ਹੋ
ਆਸਾ ਵਾਰ ਲਗਾ ਗੁਰ ਬੈਠੇ, ਸਿੰਘ ਵਾਹੁੰਦੇ ਤਲਵਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ।
ਇੱਕ ਪਾਸੇ ਗੋਬਿੰਦ ਗੁਣ ਗਾਵੇ, ਇੱਕ ਪਾਸੇ ਗੋਬਿੰਦ ਗੁਣ ਗਾਵੇ, ਇੱਕ ਪਾਸੇ ਤਲਵਾਰ ਚੱਲੇ। ਵੱਡ ਵੱਡ ਲਾਉਣ ਸਿਰਾਂ ਦੀਆਂ ਧੜੀਆਂ, ਜਿਹੜੇ ਸ਼ੇਰ ਦਾਤਾਰ ਘੱਲੇ। ਵੱਡ ਵੱਡ ਲਾਉਣ ਸਿਰਾਂ ਦੀਆਂ ਧੜੀਆਂ।
ਹੋ ਧੜ ਵੱਖਰੇ ਸਿਰ ਰੜਦੇ ਫਿਰਦੇ, ਵਗੀਆਂ ਖੂਨ ਝਲਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ, ਸਿੰਘ ਵਾਹੁੰਦੇ ਤਲਵਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ।